ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਡੇ ਸਮਾਜ ਲਈ, ਸੰਪੂਰਨ ਸਮਾਜ ਲਈ, ਸੰਪੂਰਨ ਹਿੰਦੁਸਤਾਨ ਲਈ, ਪੂਰੇ ਹਿੰਦੁਸਤਾਨ ਲਈ ਵੀ ਨਹੀਂ, ਪੂਰੀ ਦੁਨੀਆ ਲਈ ਇੱਕ ਬੜਾ ਪਵਿੱਤਰ ਦਿਹਾੜਾ ਦਿਹਾੜਾ ਹੈ, ਜਦੋਂ ਕਿ ਅੱਜ ਦੇ ਦਿਨ ਸਾਡੇ ਭਗਵਾਨ ਰਾਮ ਜੀ ਆਪਣੇ ਪਾਵਨ ਮਹਿਲ ਦੇ ਵਿੱਚ ਵਿਰਾਜਮਾਨ ਹੋਏ ਹੈ। ਤੇ ਇਹਦੇ ਲਈ ਜਿਸ ਲੱਖਾਂ ਸੰਘਰਸ਼ੀ ਯੋਧਿਆਂ ਨੇ ਸੰਘਰਸ਼ ਕੀਤਾ ਹੈ, ਕਈਆਂ ਨੇ ਵੱਖਰੇ ਵੱਖਰੇ ਢੰਗ ਨਾਲ ਆਪਣੀ ਕੁਰਬਾਨੀ ਦਿੱਤੀ ਹੈ, ਤੇ ਉਹਦੇ ਲਈ ਉਹ ਉਹਨਾਂ ਸ਼ਹੀਦਾਂ ਨੂੰ, ਉਹਨਾਂ ਕੁਰਬਾਨ ਹੋਇਆ ਸ਼ਰੀਰਾਂ ਨੂੰ ਸਾਡਾ ਸਾਰਿਆਂ ਦਾ ਪ੍ਰਣਾਮ ਹੈ। ਉਹਦੇ ਵਿੱਚ ਥੋੜ੍ਹਾ ਜਿਹਾ ਜਿਸ ਤਰ੍ਹਾਂ ਰਾਮ ਸੇਤੂ ਬਣਾਉਣ 'ਚ ਇੱਕ ਗਲਹਿਰੀ ਦਾ ਯੋਗਦਾਨ ਸੀ, ਉਹਦੇ 'ਚ ਮੈਂ ਸਮਝਦਾ ਕਿ ਛੋਟਾ ਜਿਹਾ ਯੋਗਦਾਨ ਮੇਰਾ ਵੀ ਸੀ। ਮੈਂ ਵੀ ਅੱਠ ਦਿਨ ਉਦੋਂ, ਤੇ ਜਦੋਂ ਛੇ ਦਸੰਬਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਅੱਠ ਦਿਨ ਦੀ ਜੇਲ੍ਹ ਕੱਟੀ ਸੀ, ਲੁਧਿਆਣੇ ਸੈਂਟਰਲ ਜੇਲ੍ਹ 'ਚ ਰਿਹਾ ਸੀ। ਕੁਲਦੀਪ ਸ਼ਰਮਾ ਮੇਰਾ ਨਾਮ ਹੈ, ਮੈਨੂੰ ਕਹਿੰਦੇ ਆ ਜੀ, ਰਾਮਪੁਰ ਪਿੰਡ ਮੇਰਾ। ਤੇ ਉਦੋਂ ਵੀ ਮੈਨੂੰ ਪੁਲਿਸ ਨੇ ਅਰੈਸਟ ਕੀਤਾ ਤੇ ਜੱਜ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਅਸੀਂ ਜ਼ਮਾਨਤ ਨਹੀਂ ਸੀ ਕਰਾਈ, ਕਿਉਂਕਿ ਸਾਨੂੰ ਉੱਪਰੋਂ ਕੋਈ ਹੁਕਮ ਨਹੀਂ ਸੀ। ਜਦੋਂ ਹੁਕਮ ਆਇਆ, ਉਦੋਂ ਅਸੀਂ ਜ਼ਮਾਨਤ ਕਰਾਈ ਔਰ ਬਾਹਰ ਆਏ ਹਾਂ। ਔਰ ਅਸੀਂ ਸਮਝਦੇ ਹਾਂ ਕਿ ਗਲਹਿਰੀ ਗਲਹਿਰੀ ਵਾਲਾ ਇੱਕ ਯੋਗਦਾਨ ਛੋਟਾ ਜਿਹਾ ਇੱਕ ਸਾਡਾ ਪਾਇਆ ਅੱਜ ਫਲੀਭੂਤ ਹੋਇਆ ਔਰ ਅੱਜ ਸਾਡੇ ਰਾਮ ਭਗਵਾਨ ਜੀ ਆਪਣੇ ਮਹਿਲ ਦੇ ਵਿੱਚ, ਆਪਣੇ ਮੰਦਿਰ ਦੇ ਵਿੱਚ ਵਿਰਾਜਮਾਨ ਹੋਏ ਆ। ਔਰ ਇਹਦੇ ਵਿੱਚ ਮੈਂ ਸਮਝਣਾ ਕਿ ਅੱਜ ਦੀ ਸਾਡੀ ਲੀਡਰਸ਼ਿਪ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਜਿਹਨੂੰ ਭੁਲਾਇਆ ਨਹੀਂ ਜਾ ਸਕਦਾ ਔਰ ਜਿਹਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਉਹਨੂੰ ਬਿਆਨ ਕਰਨ ਵਾਸਤੇ ਵੀ ਸਾਡੇ ਕੋਲ ਮੇਰੇ ਮੇਰੇ ਖਿਆਲ ਸ਼ਾਇਦ ਪ੍ਰੋਪਰ ਲਫ਼ਜ਼ ਨਾ ਹੋਣ, ਤੇ ਅਸੀਂ ਉਹ ਆਪਣੀਆਂ ਲੀਡਰਸ਼ਿਪ ਦਾ ਵੀ ਉਹਦਾ ਧੰਨਵਾਦ ਕਰਦੇ ਹਾਂ। ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।